ਲਓ, ਅੱਜ ਆਪਾਂ ਆਏ ਹੋਏ ਸੀਗੇ ਬਾਈ ਰਾਹੋਂ ਤੇ ਤੁਹਾਨੂੰ ਟਰੈਕਟਰ ਦਿਖਾ ਦਿੰਨੇ ਆ ਬਾਈ ਉਹਨਾਂ ਕੋਲ ਕੱਲਾ ਕੱਲਾ ਮਾਡਲ ਦੇ ਹਿਸਾਬ ਨਾਲ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ ਵੀ ਕਿਹਦਾ ਕੀ ਪ੍ਰਾਈਸ ਆ, ਕਿਵੇਂ ਦੇ ਟਰੈਕਟਰ ਆ। ਤੇ ਪਹਿਲਾਂ ਹੈਗਾ ਜੀ ਹਾਲੈਂਡ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਆ ਜੀ, ਸਪੈਸ਼ਲ ਐਡੀਸ਼ਨ, ਤਿੰਨ ਸਪੀਡ ਚ ਆ ਜੀ। ਤੇ ਟਰੈਕਟਰ ਹੈਗਾ ਬਾਈ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਤੁਹਾਨੂੰ ਆਪਾਂ ਦਿਖਾ ਦਿੰਦੇ ਆ ਨੇੜੇ ਜਾ ਕੇ। ਆ ਦੇਖੋ, ਬਿਲਕੁਲ ਸਾਫ਼ ਕੰਡੀਸ਼ਨ ਚ ਟਰੈਕਟਰ ਆ ਬਾਈ। ਤੇ ਐਮ ਆਰ ਐਫ ਕੰਪਨੀ ਦੇ ਟਾਇਰ ਨੇ, ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਦੇਖੋ, ਤਿੰਨ ਸਪੀਡ ਆ, ਡਬਲ ਕਲੱਚ ਆ ਜੀ। ਤੇ ਆਹ ਯਾਨੀ ਕਿ ਅੱਜ ਕੱਲ ਜਿਹੜਾ ਲੱਗਿਆ ਹੋਇਆ ਗੇਅਰ ਜਿਹਾ, ਆਹ ਆਪਣਾ ਕਹਿੰਦੇ ਨੇ ਜੈਕ, ਇਹ ਕੱਲਾ ਹਾਲੈਂਡ ਦੇ ਹੀ ਲੱਗਿਆ ਲਗਾਇਆ ਹੁੰਦਾ। ਬਾਕੀ ਤਾਂ ਹੁਣ ਇਹਦੀਆਂ ਕਾਪੀਆਂ ਹੋ ਰਹੀਆਂ ਨੇ ਜੀ ਬਾਈ, ਸਾਰੇ ਇਹਦੇ ਕਾਪੀ ਕਰਕੇ ਜੀ ਲਵਾ ਰਹੇ ਨੇ।
ਜਿਹੜਾ ਇਹ ਸਿਲੰਡਰ ਆ ਨਾ, ਜਿਹੜੀ ਲਿਫਟ ਦੀ ਕੁਆਲਿਟੀ ਹੈ ਨਾ ਲਾਡੀ, ਜਿੰਨੀ ਲਿਫਟ ਦੀ ਕਪੈਸਿਟੀ ਕਹਿ ਸਕਦੇ ਆਪਾਂ, ਉਹਦੇ ਨਾਲੋਂ ਫਰਕ ਪਾ ਦਿੰਦਾ।
ਹਾਂ, ਕਪੈਸਿਟੀ, ਹਾਂ,
ਪੰਜ ਕੁਆਂਟਲ ਦਾ ਹੁੰਦੀ ਆ ਲਿਮਟ, ਪੰਜ ਕੁਆਂਟਲ ਇਹ ਵੱਧ ਜ਼ੋਰ ਮਾਰਦਾ, ਮਤਲਬ ਇਹ ਸਿਲੰਡਰ।
ਅੱਛਾ,
ਇਹ ਹਾਲੈਂਡ ਨੂੰ ਸਪੈਸ਼ਲਿਸਟ ਹੀ ਆ, ਇਹ ਅੱਜ ਦਾ ਨਹੀਂ, ਬਹੁਤ ਪੁਰਾਣੇ ਟਾਈਮਾਂ ਦਾ ਆਉਂਦਾ ਹਾਲੈਂਡ ਬੜਿਆਂ ਨੂੰ, ਜਿਹੜੇ ਛੱਤੀ ਤੀਹ ਹੋ ਗਏ, ਜਿਹੜੇ ਉਹ ਟਾਈਮਾਂ 'ਚ ਆਉਂਦੇ ਸੀਗੇ।
ਇਹ ਸਿਲੰਡਰ ਬੜਿਆਂ ਨੂੰ, ਹਾਂ ਹਾਂ,
ਇਹ ਚੀਜ਼ ਹੁਣ ਤਾਂ ਅੱਜ ਕੱਲ੍ਹ ਨਵਾਂ ਤਾਂ ਕਿਸੇ ਨੂੰ ਦੇਣ ਲੱਗੇ ਨਹੀਂ, ਇਹ ਬਾਹਰ ਆਉਂਦਾ, ਇਹ ਬਾਹਰ ਬੜੇ ਟਰੈਕਟਰਾਂ ਨੂੰ ਦੋਵੇਂ ਪਾਸੇ ਸਿਲੰਡਰ ਆਉਂਦਾ ਇਹ।
ਅੱਛਾ, ਹਾਂ, ਆਉਂਦਾ,
ਯਾਨੀ ਕਿ ਇਹ ਹਾਲੈਂਡ ਆਪਣੇ ਜਿਵੇਂ ਪੰਜਾਬ ਦੇ ਵਿੱਚ ਜ਼ਿਆਦਾ ਹਾਲੈਂਡ ਦੀ ਆ, ਬਾਕੀ ਲੋਕਾਂ ਨੇ ਵਿੱਚ ਇਹਨਾਂ ਦੀ ਕਾਪੀ ਕਰਾ ਕੇ ਨਾ ਬਣਵਾ ਕੇ ਦੇਸੀ ਜੁਗਾੜ ਲਵਾਏ ਨੇ।
ਹਾਂ,
ਇਹ ਬਹੁਤ ਵਧੀਆ ਚੀਜ਼ ਹੈ ਯਾਨੀ ਕਿ ਇਹ।
ਅੱਛਾ। ਤੇ ਇਹਦੇ ਨਾਲ ਲਿਫਟ ਦੀ ਕਪੈਸਿਟੀ ਜ਼ਿਆਦਾ ਵੱਧ ਜਾਂਦੀ ਹੈ। ਚਲੋ ਪੰਜ, ਹਾਂ।
ਪੰਜ ਕੁਆਂਟਲ, ਪੰਜ ਕੁਆਂਟਲ
ਤੇ ਬਾਕੀ ਇਹਦੀ ਰੇਟ ਦੀ ਗੱਲ ਕਰੀਏ ਤਾਂ ਬਾਈ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਪਟਵਾਰੀ ਇਹਦਾ ਰੇਟ ਆ। ਕਿਸੇ ਨੇ ਵੀ ਲੈਣਾ ਹੈ ਕਰ ਲਿਓ ਬਾਈ ਉਹਨਾਂ ਨਾਲ ਸੰਪਰਕ, ਤੇ ਜਿਹੜੇ ਨੰਬਰ ਆ ਬਾਈ ਉਹਨਾਂ ਦੇ ਬਾਈ ਡਿਸਪਲੇ ਦੇ ਥੱਲੇ ਚੱਲਦੇ ਨੇ। ਉਹ ਤੋਂ ਬਾਅਦ ਪਟਵਾਰੀ ਹੈਗਾ ਇੰਡੋ ਫਾਰਮ ਬਾਈ, ਇੰਡੋ ਫਾਰਮ ਦੇ ਲਾ ਪਟਵਾਰੀ। ਜੇ ਆਪਾਂ ਮੂਹਰੇ ਆ ਬਾਈ ਉਹਨਾਂ ਨੇ ਨਾ ਹਾਲੈਂਡ ਦਾ ਮਾਰਕਾ ਪਾਇਆ ਹੋਇਆ, ਜੇ ਆਪਾਂ ਇੱਥੋਂ ਫਰੰਟ ਤੋਂ ਗੱਲ ਕਰੀਏ ਤਾਂ ਜਮਾਂ ਹੀ ਦੋਏ ਹਾਲੈਂਡ ਲੱਗਦੇ ਨੇ ਦੇ, ਆ ਵੀ ਹਾਲੈਂਡ ਲੱਗਦਾ, ਆ ਵੀ ਹਾਲੈਂਡ ਲੱਗਦਾ।
ਦੋਵੇਂ ਹਾਲੈਂਡ ਲੱਗਦੇ ਆ ਫਰੰਟ ਤੋਂ ਦੇਖਿਆ ਜਾਵੇ। ਆਪਾਂ ਜਦ ਲਾਡੀ ਉੱਥੇ ਬੈਠੇ ਚਾਹ ਪੀਂਦੇ ਸੀ ਪਹਿਲਾਂ
ਹਾਂ, ਪਹਿਲਾਂ ਮੈਂ ਹਾਲੈਂਡ ਹੀ ਕਿਹਾ ਸੀ ਇਹਨੂੰ, ਮੈਂ ਹਾਲੈਂਡ ਹੀ ਖੜਾ।
ਪਹਿਲਾਂ ਮੈਂ ਆਪਾਂ ਬੈਸੇ ਸੀਗੇ ਇਸ ਚੀਜ਼ ਤੇ, ਮੈਂ ਕਿਹਾ ਤੂੰ ਕਹਿੰਦਾ ਹਿੰਡੋ ਫਾਰਮ, ਮੈਂ ਨਹੀਂ ਹਾਲੈਂਡ ਆ।
ਹਾਂ, ਮੈਂ ਕਿਹਾ ਜੀ, ਮੈਂ ਕਿਹਾ ਇੰਡੋ ਫਾਰਮਾ, ਤੂੰ ਕਹਿੰਦਾ ਸੀ ਹਾਲੈਂਡ ਆ।
ਮੈਂ ਦੇਖ, ਮੈਂ ਹਾਲੈਂਡ ਆ, ਮੈਂ ਪੁਰਾਣਾ ਮਾਡਲ ਹੋਊਗਾ ਵੀ ਤਾਂ ਸ਼ੋਅ ਚੌੜੀ ਆ, ਉਹਦੀ ਸ਼ੋਅ ਦਾ ਹੀ ਫਰਕ ਆ ਥੋੜਾ ਜਿਹਾ।
ਹਾਂ, ਤਾਂ ਚੌੜੀ ਆ। ਹਾਂ
ਪਹਿਲਾਂ ਸਾਹਮਣੇ ਉੱਥੇ ਬੈਠੇ ਸੀ ਜਦੋਂ ਪੈਂਦੇ ਸੀਗੇ।
ਹਾਂ। ਤੇ ਮਾਡਲ ਦੀ ਗੱਲ ਕਰੀ ਤਾਂ ਦੋ ਹਜ਼ਾਰ ਗਿਆਰਾਂ ਮਾਡਲ ਇੰਡੋ ਫਾਰਮ ਆ ਜੀ। ਤੇ ਜਿਹਦਾ ਟਾਇਰ ਟੂਰ ਵੀ ਵਧੀਆ ਖੜੇ ਨੇ, ਸਾਫ ਕੰਡੀਸ਼ਨ ਚ ਟਰੈਕਟਰ ਆ।
ਇਹ ਕਿਸੇ ਬੰਦੇ ਜਿਹਨੇ ਮਤਲਬ ਕਿ ਟੌਰੀ ਸ਼ੌਂਕੀ ਬੰਦੇ ਨਹੀਂ ਰੱਖਿਆ ਇਹ ਵੀ।
ਹਾਂ, ਬੰਪਰ ਬੁੰਪਰ ਉਹ ਰੇਸ ਰੂਸ ਵਗੈਰਾ।
ਇਹ ਬੰਪਰ ਦੇਖ ਇਹਦਾ। ਅੱਛਾ ਇੱਕ ਚੀਜ਼ ਆ ਲਾਡੀ, ਇੱਕ ਚੀਜ਼ ਆ, ਬੰਪਰ ਆਪਾਂ ਬੰਦੇ ਲਵਾ ਤਾਂ ਲੈਂਦੇ, ਇੱਕ ਚੀਜ਼ ਦੀ ਗੌਰ ਨਹੀਂ ਕਰਦੇ ਕਿ ਲਾਈਟਾਂ ਜਦ ਅੱਪ ਰਹਿ ਜਾਂਦੀਆਂ ਨਾ, ਲਾਈਟਾਂ ਥੱਲੇ ਨਹੀਂ ਪੈਂਦੀਆਂ।
ਹਾਂ,
ਇਹ ਬੰਦੇ ਥੱਲੇ ਹੋ ਕੇ ਲਾਡੀ ਮੇਰਾ ਵੀਰ, ਮੈਂ ਤੈਨੂੰ ਕਰਦਾ ਗਰਾਰੀ, ਥੱਲੇ ਹੋ ਕੇ ਦੇਖ ਵੀ ਲਾਈਟਾਂ ਇਹਨਾਂ ਨੇ ਥੱਲੇ ਦੇਖੋ ਕਿੰਨੀ ਵਧੀਆ ਜਗ੍ਹਾ ਤੇ ਲਾਈਆਂ ਲਾਈਟਾਂ, ਦੇਖ ਲਓ ਵੀ ਤੁਸੀਂ ਕਹਿ ਸਕਦੇ ਆ ਫੁੱਲ ਚਾਨਣਾ ਦੇਖੂ, ਰੋਡ ਪੂਰਾ ਦਿਖੂਗਾ।
ਆਹ ਦੇਖ ਥੱਲੇ ਲਾਈਆਂ ਹੋਈਆਂ ਲਾਈਟਾਂ, ਆਹ ਲਾਈਆਂ ਹੋਈਆਂ ਲਾਈਟਾਂ ਨੇ ਆ ਤੇ। ਹਾਂ, ਫੁੱਲ ਚਾਨਣਾ, ਕਿਉਂਕਿ ਫਿਰ ਆ ਮੂਹਰੇ ਬੰਪਰ ਆ ਜਾਂਦਾ, ਜਾਂ ਤਾਂ ਮੂਹਰੇ ਬੰਪਰ ਤੇ ਲਾਈਟਾਂ ਲੱਗਣ।
ਆਪਣੇ ਮੈਂ ਦੇਖਿਆ ਲੋਕਾਂ ਦੇ ਜਿਹੜਾ ਆਪਣੇ ਵਾਲਾ ਸੋਨਾਲੀਕਾ, ਉਹਦਾ ਵੀ ਥੋੜਾ ਬੰਪਰ ਚੱਕਵਾਂ ਜਿਹਾ, ਉਹ ਥੱਲੇ ਦਿਖਾਉਂਦੇ ਨਹੀਂ ਕੁਛ ਰਾਤ ਨੂੰ।
ਚੱਕਮਾ ਜਾ ਥੱਲੇ ਨੂੰ ਦਿਖਾਉਂਦਾ। ਹਾਂ
ਇਹਦੇ ਨਾਲ ਮੈਂ ਬੜਾ ਔਖਾ ਲੈ ਕੇ ਆਇਆ ਉਹਨੂੰ।
ਹਾਂ। ਤੇ ਲੈ ਵੀ ਭਾਈ ਇਹਦੇ ਹੁਣ ਆਪਾਂ ਪਟਵਾਰੀ ਮਾਡਲ ਦੱਸਦੀ ਇਹਦਾ, ਇੰਡੋ ਫਾਰਮ ਦਾ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਤੇ ਰੇਟ ਹੈਗਾ ਇਹਦਾ ਦੋ ਲੱਖ ਪੈਂਤੀ ਹਜ਼ਾਰ ਰੁਪਈਆ ਬਾਈ।
ਲੈ ਕੀ ਰੇਟ ਆਈ ਦੇਖ ਲਓ, ਟਰੈਕਟਰ ਦੇਖੋ ਤੇ
ਹਾਂ, ਤੇ ਉਹ ਤੋਂ ਬਾਅਦ ਜਿਹੜਾ ਆ ਜਾਂਦਾ, ਇਹ ਤਾਂ ਬਾਈ ਟਰੈਕਟਰ ਦੀ ਇਹਦੀ ਤਾਂ ਮਾਰਕੀਟ ਹੈ ਬਹੁਤ ਆ ਮਹਿੰਦਰਿਆ ਦੀ, ਹਨਾ?
ਇਹ ਤਾਂ ਸੋਨਾ ਹੀ ਆ ਬਾਈ, ਇਹ ਤਾਂ ਦਿਖਾਉਣ ਦੀ, ਇਹ ਤਾਂ ਕਿਆ, ਇਹ ਤਾਂ ਚੀਜ਼ ਆ।
ਹੈ ਕਹਿੰਦੇ ਇੰਡੀਆ ਦੇ ਵਿੱਚ ਕਹਿੰਦੇ ਸਭ ਤੋਂ ਜ਼ਿਆਦਾ ਇਹ ਪੀਸ ਵਿਕਦੇ ਆ।
ਇਹਦੇ ਬਾਰੇ ਇਹਦੇ ਬਾਰੇ ਦੱਸਣ ਦੀ ਤਾਂ ਲੋੜ ਹੈ ਨਹੀਂ। ਇਹ ਸਰਪੰਚ ਮਾਡਲ ਹੈ, ਸਰਪੰਚ ਕਹਿੰਦੇ ਇਹਨੂੰ।
ਹਾਂ ਹਾਂ ਹੂੰ
ਦੇਖੋ ਜੀ, ਇਹ ਪੰਜਾਬ ਲਈ ਸਪੈਸ਼ਲ ਬਣਿਆ ਹੋਇਆ, ਪੱਗ ਬਣਾ ਕੇ ਸਰਪੰਚ ਏਜੰਸੀ ਤੋਂ ਨਹੀਂ ਲੈ ਕੇ ਆਉਣਾ ਬਾਈ ਜੀ।
ਲਿਖਿਆ ਹੋਇਆ। ਹਾਂ ਹਾਂ
ਇਹ ਲਓ ਜੀ, ਸਰਪੰਚ ਮਾਡਲ ਆ ਵੀ ਸਰਪੰਚੀ ਹੈ ਇਹਦਾ ਵੀ, ਆਹ ਪਾਸੇ ਸਰਪੰਚੀ ਕਰਦਾ ਇਹ ਚੀਜ਼ ਆ ਇਹ।
ਇਹ ਬਾਈ ਇਹਦਾ ਹੈਗਾ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ ਇਹ, ਦੋ ਲੱਖ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ।
ਹੂੰ
ਤੇ ਜੇ ਇਹਦੇ ਪ੍ਰਾਈਸ ਦੀ ਗੱਲ ਕਰੀਏ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਇਹਦੀ ਡਿਮਾਂਡ ਆ, ਤੇ ਬਾਕੀ ਮੌਕੇ ਤੇ ਬਾਈ ਜੀ ਹੋ ਜਾਊਗਾ ਵੱਧ ਘੱਟ।
ਪ੍ਰਾਈਸ ਕੀ? ਲਓ ਜੀ, ਦੇਖ ਲਓ, ਪ੍ਰਾਈਸ ਇਹਦਾ ਹੈ ਹੀ ਨਹੀਂ ਕੋਈ।
ਤੇ ਬਾਕੀ ਟਰੈਕਟਰ ਤੁਹਾਨੂੰ ਨੇੜਿਓਂ ਦਿਖਾ ਦਿੰਨੇ ਆ।
ਇਹ ਤਾਂ ਜਿਵੇਂ ਆਪਾਂ ਮਾਰੂਤੀ ਸੁਜ਼ੂਕੀ ਦੀ ਸਵਿਫਟ ਗੱਡੀ ਕਹਿ ਦਈਏ, ਤੇਰਾਂ ਚੌਦਾਂ ਮਾਡਲ ਜਿਹੜਾ ਹੋਣ ਵਾਲਾ ਤਾਂ ਚਲੋ ਮੈਂ ਮਾਡਲ ਵਧੀਆ ਨਹੀਂ ਮੰਨਦਾ, ਜਿਹੜੀ ਵੀ ਉਹਨਾਂ ਦੀ ਬਾਡੀ ਲਾਈਨ ਆ।
ਹਾਂ ਹਾਂ
ਜਿਹੜਾ ਤੇਰਾਂ ਚੌਦਾਂ ਮਾਡਲ ਸਵਿਫਟ ਕਹਿ ਦਈਏ ਜਾਂ ਪੁਰਾਣਾ, ਉਹ ਚੀਜ਼ ਹੈ ਇਹ ਵੀ। ਹਾਂ, ਇਹ ਰੇਟ ਇਹਦਾ ਦੇਖ ਲਓ, ਉਸ ਹਿਸਾਬ ਨਾਲ ਰੇਟ ਇਹਦਾ ਕਿੰਨਾ ਵਧੀਆ ਰੇਟ ਆ ਵੀ ਹਰੇਕ ਜਗ੍ਹਾ ਦੇਖਣ ਨੂੰ ਮਿਲਦਾ ਉਹ ਚੀਜ਼ ਆ।
ਹਾਂ ਸਾਫ ਆ ਟਰੈਕਟਰ ਤੇ ਬਿਲਕੁਲ ਸਾਫ ਕੰਡੀਸ਼ਨ 'ਚ ਟਰੈਕਟਰ ਆ। ਬਾਕੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ। ਬਾਕੀ ਰੇਡੀਅਲ ਟਾਇਰ ਪਏ ਹੋਏ ਨੇ ਤੇ ਮੌਕੇ ਤੇ ਬਾਈ ਵੱਧ ਘੱਟ ਹੋ ਜਾਊਗਾ, ਹਨਾ?
ਹੂੰ ਹੋ ਜਾਊਗਾ ਜੀ, ਉਹਦਾ ਕੋਈ ਚੱਕਰ ਨਹੀਂ। ਉਹ ਤਾਂ ਜਿਹੜਾ ਵੀਡੀਓ ਦੇਖ ਕੇ ਜੋ ਵੀ ਆਪਣਾ ਫੋਨ ਕਰੂਗਾ ਨਾ, ਉਹਦਾ ਰੇਟ ਦੀ ਡਿਸਕਾਊਂਟ ਕਰਾਂਗੇ, ਸੈਟਿੰਗ ਹੋ ਜੂ।
ਬਾਕੀ ਮੌਕੇ ਤੇ ਰੇਟ ਦੀ ਹਾਂ ਹਾਂ ਸੈਟਿੰਗ ਹੋ ਜੂ ਜਾਣੀ ਕਿ ਰੇਟ ਦੀ।
ਗੋਡੀਅਰ ਦੇ ਟਾਇਰ ਨੇ ਵਧੀਆ।
ਤੇ ਅਗਲਾ ਬਾਈ ਜਿਹੜਾ ਟਰੈਕਟਰ ਆ, ਇਹ ਹੈਗਾ ਫਾਰਮ ਟਰੈਕ, ਫਾਰਮ ਟਰੈਕ ਸੱਠ।
ਐ ਲਾਡੀ ਭਾਈ, ਇਹਦਾ ਮਾਡਲ ਦੀ ਸੁਣ ਲੈ ਗੱਲ।
ਹਾਂ
ਮੈਂ ਮਾਡਲ ਦੇਖਿਆ ਜਾਂ ਪੁੱਛਿਆ ਭਾਜੀ ਨੂੰ ਮੈਂ ਮਾਡਲ, ਮੈਂ ਕਿਹਾ ਜੀ ਇਹ ਤਾਂ ਹੋਊਗਾ ਚੌਦਾਂ ਪੰਦਰਾਂ ਮਾਡਲ ਹੋਊਗਾ।
ਹਾਂ ਹਾਂ
ਪਰ ਜਦ ਹੁਣ ਮੈਂ ਮਾਡਲ ਬਾਅਦ ਚ ਦੱਸਿਆ, ਭਾਜੀ ਨੇ ਦੱਸ ਬਈ ਲਾਡੀ ਕਿਆ ਮਾਡਲ ਆ।
ਦੋ ਹਜ਼ਾਰ ਨੌ ਮਾਡਲ ਆ ਵੀਰੇ ਇਹ,
ਦੇਖੋ ਜੀ, ਨੌ ਮਾਡਲ ਦੇ ਵਿੱਚ ਖਰਾ ਪੀਸ ਮਿਲ ਰਿਹਾ, ਨੌ ਮਾਡਲ,
ਫਾਰਮ ਟਰੈਕ ਸੱਠ ਦੋ ਹਜ਼ਾਰ ਨੌ ਮਾਡਲ ਆ, ਓਰੀਜਨਲ ਟਰੈਕਟਰ ਆ ਸਾਰਾ।
ਨੌ ਮਾਡਲ
ਤੇ ਬਾਈ ਤੇ ਬਾਕੀ ਮੋਡੀਫਿਕੇਸ਼ਨ ਮਾੜਾ ਮੋਟਾ ਸਲਾਂਸਰ ਸੁਲੰਸਰ ਲਾਇਆ ਹੋਇਆ ਤੇ ਵਧੀਆ ਸਾਂਭਿਆ ਹੋਇਆ।
ਤੇ ਨਵੇਂ ਟਾਇਰ ਨੇ, ਨਵੇਂ
ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਚਾਰੇ ਨਵੇਂ ਨੇ ਆ ਦੇਖੋ, ਨਵੇਂ ਟਾਇਰ ਨੇ ਬਿਲਕੁਲ ਆ ਦੇਖੋ।
ਐਮ ਆਰ ਐਫ ਦੇ ਨਵੇਂ ਟਾਇਰ ਨੇ ਜੀ, ਰੇਡੀਅਲ ਟਾਇਰ ਨੇ
M R F company, radial ਨਹੀਂ ਦੂਜੀ ਆ ਐਮ ਆਰ ਐਫ ਕੰਪਨੀ ਦਾ।
ਨਾ, ਸੱਚ ਨਾਈਲਨ ਹੈ, ਨਾਈਲਨ।
ਹਾਂ ਤੇ ਟਰੈਕਟਰ ਬਿਲਕੁਲ ਸਾਫ਼ ਆ, ਓਰੀਜਨਲ ਰੰਗ ਆ ਸਾਰਾ। ਦੇਖੋ ਜੀ ਤੁਸੀਂ, ਤੁਹਾਨੂੰ ਆਪਾਂ ਹੋਰ ਕੋਲ ਜਾ ਕੇ ਦਿਖਾ ਦਿੰਦੇ ਆ। ਤੇ ਜੇ ਆਪਾਂ ਰੇਟ ਬਾਈ ਇਹਦੀ ਗੱਲ ਕਰੀਏ ਫਾਰਮ ਸੱਠ ਦੀ ਤਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਪਟਵਾਰੀ ਇਹਦਾ ਜਿਹੜਾ ਪ੍ਰਾਈਸ ਆ।
ਤਿੰਨ ਲੱਖ ਪੱਚੀ ਹਜ਼ਾਰ ਦੇ ਵਿੱਚ ਦੇਖ ਲਓ ਤੁਹਾਨੂੰ ਕਿੰਨਾ ਵਧੀਆ ਚੀਜ਼ ਮਿਲ ਰਹੀ ਆ, ਬਹੁਤ ਵਧੀਆ ਸਾਫ।
ਸਾਫ਼ ਆ, ਬਾਕੀ ਇਹਦੇ ਚੋਂ ਲੈਸ ਹੋ ਜਾਊਗਾ। ਬਾਕੀ ਪਟਵਾਰੀ ਹੋਰ ਕਿਸੇ ਵੀ ਵੀਰ ਨੇ ਟਰੈਕਟਰ ਬਾਰੇ ਗੱਲਬਾਤ ਕਰਨੀ ਹੈ ਨਾ, ਤੇ ਬਾਈ ਉਹਨਾਂ ਦਾ ਥੱਲੇ ਨੰਬਰ ਵੀਡੀਓ 'ਚ ਚੱਲ ਰਿਹਾ, ਇੱਕ ਵਾਰ ਬਾਈ ਉਹਨਾਂ ਨਾਲ ਬਾਈ ਸੰਪਰਕ ਕਰ ਲਿਓ, ਕਿਉਂਕਿ ਮੌਕੇ ਤੇ ਜਦੋਂ ਆਪਾਂ ਇੱਥੇ ਆਉਣੇ ਆ ਕਈ ਵਾਰ ਟਰੈਕਟਰ ਦਾ ਸੌਦਾ ਸੂਦਾ ਹੋ ਜਾਂਦਾ ਵਿੱਚ ਵਿਚਾਲੇ, ਹਨਾ?
ਉਹ ਤਾਂ ਲੈਸ ਹੂੰ ਉਹ ਨੰਬਰ ਡਿਸਪਲੇ ਹੋ ਜਾਊਗਾ ਜੋ ਵੀ। ਹਾਂਜੀ, ਉਹ ਚੀਜ਼ ਹੁੰਦੀ ਆ। ਹਾਂਜੀ ਵੀਰੇ, ਇਹ ਚੀਜ਼ ਜ਼ਰੂਰ ਨੋਟ ਰੱਖਿਓ। ਬਾਈ ਵੇਲੇ ਨਾ ਅਸੀਂ ਹੁਣ ਵੀਡੀਓ ਪਾ ਦਈਏ, ਫਿਰ ਚੰਗਾ ਨਹੀਂ ਲੱਗਦਾ, ਬੰਦੇ ਦੂਰੋਂ ਆਉਂਦੇ ਨੇ।
ਹਾਂ
ਉਹ ਤੁਸੀਂ ਫੋਨ ਕਰਕੇ ਜ਼ਰੂਰ ਆਇਓ, ਨੰਬਰ ਹੋਣਗੇ ਡਿਸਪਲੇ ਚੱਲਦੇ।
ਹਾਂ ਆਇਆ ਨਾ ਫਿਰ ਜਦੋਂ ਕੋਈ ਬੰਦਾ ਦੂਰੋਂ ਆਉਂਦਾ, ਜਦੋਂ ਇੱਥੋਂ ਮੁੜ ਕੇ ਜਾਂਦਾ ਨਾ ਤੇ ਬਹੁਤ ਕੰਮ ਖਰਾਬ ਹੁੰਦਾ।
ਉਹ ਹਾਂ, ਉਹੀ ਉਹੀ ਲਾਡੀ ਵੀਰੇ ਮੈਂ ਕਹਿਣਾ ਵੀ ਹਾਂ, ਫਿਰ ਥੋੜਾ ਦਿੱਕਤ ਹੀ ਫੇਸ ਹੁੰਦੀ ਆ।
ਹਾਂ ਤੇ ਅਗਲਾ ਹੈਗਾ ਹਾਲੈਂਡ ਛੱਤੀ ਤੀਹ ਸੁਪਰ ਟੀ ਐਕਸ।
ਲਾਡੀ, ਇਹ ਜਿਹੜਾ ਟਰੈਕਟਰ ਆ ਨਾ, ਇਹ ਜਿਹੜਾ ਸੁਪਰ ਸੀਗੇ, ਇਹ ਟਰੈਕਟਰ ਨਾਲ ਤੁਸੀਂ ਇੱਕ ਗਰਾਊਂਡ ਕਲੀਅਰੈਂਸ ਦੇਖ ਵੀ ਉਚਾਈ ਕਿੰਨੀ ਵਧੀਆ, ਕਿੰਨੀ ਵਧੀਆ ਬਣਾਇਆ ਹੋਇਆ।
ਹਾਂ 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 ਹੂੰ
ਤੈਨੂੰ ਮੈਂ ਇਹਦੀ ਇੱਕ ਬੜਕ ਦਿਖਾਉਣੀ ਆ ਹੁਣ ਮੈਨੂੰ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਪਟਵਾਰੀ, ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਤੇ ਜੇ ਪ੍ਰਾਈਸ ਦੀ ਗੱਲ ਕਰੀਏ ਬਾਈ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਦਾ ਪ੍ਰਾਈਸ ਆ, ਸਾਢੇ ਤਿੰਨ ਲੱਖ ਰੁਪਈਆ।
ਇਹ ਟਰੈਕਟਰ ਵੀ ਬਾਰਾਂ ਮਾਡਲ ਟਰੈਕਟਰ ਆ, ਦੇਖਿਓ ਜੀ ਸਾਈਜ਼ ਮਾਰ ਕੇ।
ਬਾਕੀ ਡਿਮਾਂਡ ਮੌਕੇ ਤੇ ਵੱਧ ਘੱਟ ਹੋ ਜੂਗੇ।
ਬੈਟਰੀ ਡਾਊਨ ਹੈ, ਬੈਟਰੀ ਡਾਊਨ,
ਇਹਦੀ ਬੈਟਰੀ ਡਾਊਨ ਆ ਪਟਵਾਰੀ।
ਬੈਟਰੀ ਡਾਊਨ ਹੈ ਜੀ।
ਤੇ ਅੱਗੇ ਆ ਗਿਆ ਬਾਈ ਪਟਵਾਰੀ ਕਬੋਟਾ। ਇਹ ਆਲੂ ਵਾਲੀਆਂ ਮਸ਼ੀਨਾਂ ਨੂੰ ਬਾਈ ਕਾਮਯਾਬ ਆ, ਡਿੱਗਰਾ ਡੁੱਗਰਾਂ ਨੂੰ।
ਕਬੂਤਾ ਖੜਾ ਜੀ, ਬਹੁਤ ਆਲੂ ਵਾਲੀ ਮਸ਼ੀਨ 'ਚ ਬਹੁਤ ਚੱਲਿਆ ਜੀ।
ਹਾਂ, ਇਹ ਛੋਟਾ ਟਰੈਕਟਰ ਆ ਨਾ, ਫੋਰ ਵੀਲ ਆ ਨਾਲੇ, ਕਿਉਂਕਿ ਜਿਹੜਾ ਆਪਣਾ ਗ੍ਰੈਮੇ ਦਾ ਸ਼ਕਤੀਮਾਨ ਦਾ ਪਲਾਂਟਰ ਆ, ਉਹਨੂੰ ਫੋਰ ਵੀਲ ਹੀ ਕਾਮਯਾਬ ਆ ਪਟਵਾਰੀ।
ਛੋਟਾ ਟਰੈਕਟਰ ਫੋਰ ਵੀਲ ਆ, ਫੋਰ ਵੀਲ ਟਰੈਕਟਰ ਕਾਮਯਾਬ ਆ, ਪਰ ਟਰੈਕਟਰ ਦੀ ਲੰਬਾਈ ਚਾਹੀਦੀ ਆ ਘੱਟ।
ਹਾਂ ਹਾਂ, ਲੰਬਾਈ ਘੱਟ ਆ ਤੇ ਬਾਕੀ ਦੀ ਬਾਈ ਆਵਾਜ਼ ਬਹੁਤ ਆਵਾਜ਼ ਬਹੁਤ ਘੱਟ ਆ, ਵਾਈਬ੍ਰੇਸ਼ਨ ਬਹੁਤ ਘੱਟ ਆ ਇਹ ਟਰੈਕਟਰਾਂ ਦੀ ਪਟਵਾਰੀ।
ਇਹ ਜੌਂਡੀਅਰ ਵਾਂਗੂ ਸ਼ੋਅ ਇਕੱਠੀ ਜੀ ਇਹਦੀ ਇਹਦੀ ਕਟਾਈ ਵੀ ਬਹੁਤ ਆ। ਹਾਂ, ਇਹਦੀ ਤੈਨੂੰ ਮੈਂ ਵਾਈਬ੍ਰੇਸ਼ਨ ਤਾਂ ਗੱਲ ਦੱਸਦਾ ਵੀ।
ਤੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਮਾਡਲ ਆ ਪਟਵਾਰੀ ਤੇ ਡਿਮਾਂਡ ਇਹਦੀ ਹੈਗੀ ਆ ਪੰਜ ਲੱਖ ਸਾਢੇ ਪੰਜ ਲੱਖ ਰੁਪਈਆ, ਸਾਢੇ ਪੰਜ ਲੱਖ ਡਿਮਾਂਡ ਆ।
ਅੱਛਾ ਲਾਡੀ, ਇੱਕ ਚੀਜ਼ ਦੱਸਦਾ ਤੈਨੂੰ ਮੈਂ, ਇਹ ਦੇਖ ਲੈ ਵੀ ਕਬੋਤਾ ਦੇ ਵਿੱਚ ਇਹਨਾਂ ਨੇ ਦੇਖ ਲਾ ਵਾਈਬ੍ਰੇਸ਼ਨ ਦਾ ਇੱਕ ਇਹਨਾਂ ਨੇ ਚੈਲੰਜ ਕੀਤਾ ਸੀਗਾ, ਨਵੇਂ ਸ਼ਹਿਰ ਸ਼ੂਗਰ ਮਿਲ ਦੇ ਵਿੱਚ ਸੀਗਾ।
ਹਾਂ ਹੂੰ
ਉਹਨਾਂ ਨੇ ਪੁੱਠੀ ਬੋਤਲ ਰੱਖੀ ਸੀਗੀ, ਛੋਟੀ ਬੋਤਲ ਜਿਹੜੀ ਪਾਣੀ ਵਾਲੀ ਹੁੰਦੀ ਆ ਆਪਣੀ, ਉਹ ਕਿੰਨਾ ਕੁ ਉਹਦਾ ਹੁੰਦਾ ਸਰਫੇਸ ਕਿੰਨਾ ਕੁ ਹੁੰਦਾ, ਉਹ ਦੇਖ ਲਓ ਵੀ ਦੋ ਹਜ਼ਾਰ ਚੱਕਾਂ ਦੇ ਕਰਿਆ ਬੋਤਲ, ਵਾਈ ਗਿਰਨੀ ਦਾ ਕੀ ਵਾਈਬ੍ਰੇਸ਼ਨ ਤੱਕ ਨਹੀਂ ਹੋਈ ਹੈਗੀ।
ਹੂੰ ਹਾਂ ਹਾਂ ਹਾਂ, ਉਹ ਉਹ ਹੁੰਦਾ ਬਾਈ, ਕੰਫਰਟੇਬਲ ਬਹੁਤ ਆ ਚਲਾਉਣ ਨੂੰ।
ਦੇਖੋ ਵੀ ਕੀ ਵਾਈਬ੍ਰੇਸ਼ਨ,
ਤੇ ਹਾਂ, ਤੇ ਅਗਲਾ ਬਾਈ ਆ ਬਾਈ ਪਟਵਾਰੀ ਹੈਗਾ ਮੈਸੀ ਟਰੈਕਟਰ ਦੋ ਸੌ ਪੰਤਾਲੀ, ਛਿਆਨਵੇਂ ਮਾਡਲ ਆ ਤੇ ਪ੍ਰਾਈਸ ਹੈਗਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਤੇ ਟਾਇਰ ਟੂਰ ਬਾਈ ਇਹਦੇ ਨਵੇਂ ਹੀ ਨੇ।
ਚਲਾਉਣ ਨੂੰ ਵੀ ਬਹੁਤ ਕੰਫਰਟੇਬਲ ਆ। ਇਹ ਜੀ ਮੈਸੀ ਦੋ ਸੌ ਪੰਤਾਲੀ।
ਤੇ ਅੱਗੇ ਭਾਈ ਜਿਹੜਾ ਆਹ ਜਿਹੜਾ ਟਰੈਕਟਰ ਖੜਾ ਫਾਰਮ ਟਰੈਕ ਪੰਤਾਲੀ ਸਾਂਭ, ਇਹਦੀ ਵੀ ਬਹੁਤ ਆ ਪਟਵਾਰੀ ਕਰੀ ਹੋਈ ਬਾਈਆਂ ਨੇ।
ਅੱਛਾ ਬਾਈ, ਜਿਹੜੇ ਬੰਦੇ ਸਿਸਟਮ ਦੇ ਸ਼ੌਕੀਨ ਆ, ਸੋਨੀ ਐਕਸਪਲੋਰ ਦਾ ਸਿਸਟਮ ਲੱਗਿਆ ਹੋਇਆ ਇਹ 'ਚ ਵਧੀਆ ਸਟੀਰੀਓ, ਸੋਨੀ ਦਾ ਅਠਾਰਾਂ ਸੌ ਵਾਟ ਵੂਫਰ ਲੱਗਿਆ ਹੋਇਆ ਹੈ, ਪਾਇਨਰ ਦੇ ਸਪੀਕਰ ਨੇ, ਐਂਪ ਵਧੀਆ ਫਿਟਡ ਆ।
ਹਾਂ, ਇਹ ਪਾਇਨਰ ਦੇ ਸਪੀਕਰ ਆ ਸੋਨੀ ਦੇ। ਹਾਂ ਹਾਂ, ਪੂਰਾ ਚੱਲ ਇਹ ਤਾਂ
ਜਿਹਨੇ ਵੀ ਕਿਸੇ ਨੇ ਡੋਂ ਡੋਂ ਜੀ ਕਰਾਉਣੀ ਆ, ਆਪਣਾ ਸ਼ੌਂਕ ਪੂਰਾ ਕਰਨਾ, ਉਹ ਇਹਦੇ ਨਾਲ ਵਿੱਚ
ਵਿੱਚ ਲੱਗਿਆ ਲਗਾਇਆ ਮਿਲ ਜਾਣਾ। ਤੇ ਟਰੈਕਟਰ ਰੰਗ ਰੀਜਨਲ ਆ ਸਾਰਾ, ਹਨਾ?
ਇਹਨਾਂ ਰੰਗ ਆ, ਇਹਨਾਂ ਰੰਗ ਦੇਖੋ ਵੀ ਤੁਸੀਂ, ਇੱਕ ਤਾਂ ਆਹ ਵਧੀਆ ਚੀਜ਼ਾਂ ਜਿਹੜੀਆਂ ਨਜ਼ਰ ਨੁਜ਼ਰ ਲੱਗਣ ਤੋਂ ਬਚਾਓ ਰਹਿੰਦਾ ਆ, ਜਿਵੇਂ ਕਿ ਮਾੜੇ ਮੋਟੇ ਸਕ੍ਰੈਚ ਨੇ।
ਹਾਂ ਹਾਂ, ਮਾੜੇ ਮੋਟੇ ਇਹ ਜਾਂ।
ਜੈਨੂਅਨ ਜਿਹਾ ਹੀ ਟਰੈਕਟਰ ਵਧੀਆ ਲੱਗਦਾ ਜੀ, ਜਿਹੜੇ ਹਿਸਾਬ ਨਾਲ ਮਾਡਲ ਇਹਦਾ ਦੱਸੋ ਬਾਈ ਕਿੰਨਾ?
ਹਾਂ, ਮਾਡਲ ਹੈਗਾ ਜੀ ਇਹਦਾ ਦੋ ਹਜ਼ਾਰ ਪੰਜ ਮਾਡਲ ਆ ਪਟਵਾਰੀ।
ਪੰਜ ਮਾਡਲ ਟਰੈਕਟਰ ਆ, ਦੇਖੋ ਜੀ, ਪੰਜ ਮਾਡਲ ਦੇ ਵਿੱਚ ਇੰਨੇ ਸਕ੍ਰੈਚ ਤਾਂ ਵਾਜਬ ਨੇ।
ਹਾਂ, ਵਾਜਬ ਨੇ ਇਹ ਤੇ ਟਰੈਕਟਰ ਬਿਲਕੁਲ ਸਾਫ਼ ਹਾਲ ਵਾਲੇ ਦਿਖਾ ਦਿੰਦੇ ਆ, ਲੀਕੇਜ ਹੈ ਨਹੀਂ, ਬਿਲਕੁਲ ਓਰੀਜਨਲ ਟਰੈਕਟਰ ਆ, ਦੋ ਹਜ਼ਾਰ ਪੰਜ ਮਾਡਲ ਆ।
ਜੈਨੂਅਨ ਟਰੈਕਟਰ ਆ, ਓਰੀਜਨਲ ਫੁੱਲ।
ਤੇ ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਦੋ ਲੱਖ ਪੈਂਹਠ ਹਜ਼ਾਰ ਰੁਪਏ ਇਹਦਾ ਡਿਮਾਂਡ ਆ, ਬਾਕੀ ਮੌਕੇ ਤੇ ਪਟਵਾਰੀ ਵੱਧ ਘੱਟ ਹੋ ਜਾਊਗਾ ਵੀਰੇ।
ਬਾਕੀ ਦੇਖੋ ਜੀ, ਪ੍ਰੋਪਰ ਨੰਬਰ ਟਰੈਕਟਰ ਆ, ਨੜਿਨਵੇਂ ਅਠੱਤਰ ਨੰਬਰ ਆ ਇਹਦਾ, ਪੂਰੀ ਸਰਕਾਰੀ ਐ, ਰਜਿਸਟਰ ਬੰਦੇ ਨੇ ਵਧੀਆ ਹੀ ਰੱਖਿਆ ਕਿਸੇ ਨੇ।
ਹਾਂ ਹਾਂ, ਵਧੀਆ ਹੀ ਰੱਖਿਆ ਆ। ਹਾਂ, ਲੈ ਪਟਵਾਰੀ ਅਗਲਾ ਟਰੈਕਟਰ ਜਿਹੜਾ ਹੈਗਾ ਇਹ ਹੈਗਾ, ਇਹ ਵੀ ਹੌਲੈਂਡ ਹੈ ਪਟਵਾਰੀ। ਦੁਆਬੇ ਏਰੀਏ ਦੇ ਵਿੱਚ ਬਾਈ ਹੌਲੈਂਡ ਬਹੁਤ ਦਿਖਦਾ ਹਨਾ,
ਦੇਖ ਲਓ ਜੀ ਕਿੰਨੇ ਟਰੈਕਟਰ ਖੜੇ ਨੇ, ਇਹਦੇ ਵਿੱਚੋਂ ਇੱਕ ਦੋ ਤਿੰਨ ਚਾਰ, ਚਾਰ ਟਰੈਕਟਰ ਹੌਲੈਂਡ ਨੇ, ਬਾਕੀ ਸੇਮ ਘੱਟੇ ਨੇ, ਬਾਕੀ ਸੇਮ ਤਾਂ ਫਾਰਮ ਟਰੈਕ ਲੱਭਿਆ ਇੱਕ ਹੋਰ ਤਾਂ ਹੌਲੈਂਡ ਹੀ ਹੌਲੈਂਡ ਹੈ, ਹੌਲੈਂਡ ਹੌਲੈਂਡ।
ਸਾਰੇ ਹੌਲੈਂਡ ਜ਼ਿਆਦਾ ਨੇ ਇੱਧਰ। ਹਾਂ, ਚਾਰ ਟਰੈਕਟਰ ਹੌਲੈਂਡ ਖੜੇ ਨੇ ਬਾਈ ਉਹਨਾਂ ਕੋਲ। ਹਾਂ, ਹੌਲੈਂਡ ਹੀ ਹੌਲੈਂਡ ਨੇ। ਤੇ ਬਾਈ ਹੁਣ ਇਹਦੀ ਗੱਲ ਕਰ ਲੈਂਦੇ ਆ, ਜਿਹੜਾ ਹੌਲੈਂਡ ਛੱਤੀ ਤੀਹ ਖੜਾ ਪਲੱਸ ਆ ਨਾ, ਟੀ ਐਕਸ।
ਦੇਖੋ ਜੀ ਸੋਲਾਂ ਦੇ ਟਾਇਰ ਪਏ ਆ, ਪਹਿਲੀ ਗੱਲ ਦੇਖੋ ਜੀ ਸੋਲਾਂ ਦੇ ਟਾਇਰ ਮਗਰਲੇ ਟਾਇਰ ਦੇਖੋ, ਟਾਇਰ ਦੀ ਕੁਆਲਿਟੀ।
ਹਾਂ, ਤੇ ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਪਟਵਾਰੀ ਇਹ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਤੇ ਰੇਟ ਇਹਦਾ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਪ੍ਰਾਈਸ ਹੈ ਇਹਦਾ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ।
ਹੂੰ ਇਹ ਰੋਟਰੀ ਪੰਪ ਦੇ ਵਿੱਚ ਆ ਜੀ, ਇਹਦੇ ਵਿੱਚ ਮਾਰਕ ਵੀ ਕਰਿਆ ਹੋਇਆ।
ਮੈਂ ਕਹਿੰਦਾ ਵਿੱਚ ਨੂੰ ਟਰੈਕਟਰ ਹੈਗੇ ਨੇ ਜਿਹੜੇ ਦੂਏ ਪੰਪ 'ਚ ਨੇ, ਜ਼ਿਆਦਾ ਹਾਲੈਂਡ ਰੂਟਰੀ ਪੰਪ 'ਚ ਆ ਪਟਵਾਰੀ।
ਜ਼ਿਆਦਾ ਸ਼ੁਰੂ ਤੇ ਹਾਲੈਂਡ ਦੀ ਇਹੀ ਖਾਸੀਅਤ ਹੁੰਦੀ, ਰੋਟਰੀ ਪੰਪ ਹੀ ਹੁੰਦਾ ਸੀਗਾ ਇਹ।
ਹਾਂ, ਤੇ ਆਹ ਪਟਵਾਰੀ, ਆਹ ਟਰੈਕਟਰ ਬਾਈ ਬਿਲਕੁਲ, ਇਹ ਤਾਂ ਬਹੁਤ ਸਾਫ਼ ਟਰੈਕਟਰ ਖੜਾ ਪਟਵਾਰੀ।
ਇਹਨੂੰ ਆਲ ਰਾਊਂਡਰ ਕਹਿੰਦੇ ਆ ਵੀਰੇ, ਇਸ ਟਰੈਕਟਰ ਨੂੰ ਕਹਿੰਦੇ ਆ ਆਲ ਰਾਊਂਡਰ।
ਹਾਂ, ਆਲ ਸਪੈਸ਼ਲ ਐਡੀਸ਼ਨ।
ਇਹਨਾਂ ਨੇ ਲਿਖ ਕੇ ਹੀ ਲਾਇਆ ਹੋਇਆ ਆਲ ਰਾਊਂਡਰ, ਪੰਜਾਹ ਐਚ ਪੀ ਟਰੈਕਟਰ ਹੈ ਇਹ।
ਹਾਂ, ਉਹ ਲਿਖਿਆ ਆਲਰਾਊਂਡਰ, ਉੱਤੇ ਸਪੈਸ਼ਲ ਐਡੀਸ਼ਨ ਵੀ ਲਿਖਿਆ ਛੱਤੀ ਸੌ ਦੋ,
ਛੱਤੀ ਸੌ ਛੱਤੀ ਸੌ ਹੈ, ਛੱਤੀ ਸੌ ਦੋ ਹੈ ਇਹ ਸਪੈਸ਼ਲ ਐਡੀਸ਼ਨ।
ਛੱਤੀ ਸੌ ਦੋ। ਜੇ ਇਹਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਜੀ, ਤੇ ਜਿਹੜਾ ਪ੍ਰਾਈਸ ਹੈਗਾ ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ।
ਇਹੀ ਤਾਂ ਤੁਹਾਨੂੰ ਚੀਜ਼ ਦਿਖਾਉਂਦੇ ਆ ਜੀ। ਆ ਦੇਖੋ, ਇਹਦਾ ਕੰਮ ਉਹ ਆਈ ਲਾਡੀ ਵੀਰਾ, ਮੂਹਰੇ ਲਿਆਈ ਮਾੜਾ ਜਿਹਾ ਕੈਮਰਾ।
ਹਾਂ, ਟਰੈਕਟਰ ਬਿਲਕੁਲ ਸਾਫ਼ ਆ ਦੇਖੋ। ਹਾਂ
ਇਹਦੇ ਮੂਹਰੇ ਤਾਂ ਕਹਿੰਦੇ ਸਾਚੀ ਇਹ ਆਲ ਰਾਊਂਡਰ ਤਾਂ ਹੀ ਆਈ, ਅੜੇ ਸੋ ਝੜੀ ਹੈ। ਇਹਦੇ ਮੂਹਰੇ ਤਾਂ ਜਿਹੜਾ ਅੜਿਆ ਝੜਿਆ ਹੀ ਹੈ ਜੀ।
ਹਾਂ, ਲਓ ਵੀ ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਿਓ ਸੰਪਰਕ। ਤੇ ਹੁਣ ਵੀਡੀਓ ਬਾਈ ਆਪਾਂ ਬੰਦ ਕਰ ਦਿੰਨੇ ਆ ਪਟਵਾਰੀ, ਹੈ ਨਾ?
ਇੱਕ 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 ਚੀਜ਼ ਹੋਰ ਦਿਖਾਉਣੀ ਆ ਵੀਰੇ, ਉਹ ਪਰ ਦੇਣਾ ਨਹੀਂ ਉਹ ਕਿਸੇ ਨੂੰ ਅਸੀਂ।
ਇੱਕ ਚੀਜ਼ ਹੋਰ ਦਿਖਾਉਣੀ ਹੈ, ਚੱਲ ਉਹ ਦਿਖਾ।
ਆਹ ਚੀਜ਼, ਆਹ ਟਰੈਕਟਰ ਦੇਖੋ ਜੀ।
ਦੋ ਸੌ ਪਝੱਤਰ ਨਹੀਂ, ਦੋ ਸੌ ਪਚਵੰਜਾ, ਇਹ ਦੋ ਸੌ ਪਚਵੰਜਾ ਮਹਿੰਦਰਾ।
ਇਹ ਵੀਰ ਹੁਣੀ ਕਹਿੰਦੇ ਵੀ ਇਹ ਅਸੀਂ ਦੇਣਾ ਨਹੀਂ ਹੈਗਾ ਟਰੈਕਟਰ ਕਿਸੇ ਨੂੰ। ਦੋ ਸੌ ਪਚਵੰਜਾ ਮਹਿੰਦਰਾ ਜੀ ਇਹ।
ਕਿੰਨਾ ਮਾਡਲ ਹੋ ਸਕਦਾ? ਇਕਾਨਵੇਂ ਇਕਾਨਵੇਂ ਦੇ ਨੇੜੇ ਤੇੜੇ ਹੋਊਗਾ, ਹਨਾ?
ਇਹ ਤਾਂ ਪੁਰਾਣਾ ਹੀ ਮਾਡਲ ਆ ਜੀ ਬਹੁਤ।
ਪੁਰਾਣਾ ਮਾਡਲ ਹੈ। ਤੇ ਚਲੋ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਐਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੇ ਸਬਸਿਡੀਆਂ ਬਾਰੇ ਵੀ ਦੱਸਦਾ ਕਰ ਰਹਾਂਗੇ, ਇੰਪਲੀਮੈਂਟਾਂ ਬਾਰੇ ਵੀ ਦੱਸਦੇ ਰਹਾਂਗੇ।
ਬਾਕੀ ਮੇਰਾ ਵੀਰ
ਬਾਕੀ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ।
ਬਸ ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਅਸੀਂ ਹੋਰ ਮਿਹਨਤ ਕਰੀਏ ਤੁਹਾਡੇ ਸਬਸਕ੍ਰਾਈਬ ਦੇਖ ਕੇ। ਜਿੰਨਾ ਤੁਸੀਂ ਵੱਧ ਤੋਂ ਵੱਧ ਫੋਲੋ ਲਾਈਕ ਕਰਾਂਗੇ, ਸਾਨੂੰ ਹੌਸਲਾ ਹੀ ਮਿਲਦਾ ਜੀ।
ਹਾਂ ਹਾਂ,
ਹੌਸਲੇ ਨਾਲ ਤੁਹਾਨੂੰ ਨਿੱਤ ਨਵੀਂ ਚੀਜ਼ ਲਿਆਉਂਦੇ ਫਿਰਾਂਗੇ।
ਬਾਕੀ ਹਰੇਕ ਟਰੈਕਟਰ ਦੀ ਆਪਾਂ ਇੰਸਟਾਗ੍ਰਾਮ ਤੇ ਵੀ ਪਾ ਜਾਂਦੇ ਆ, ਲਾਡੀ ਸੈਣੀ ਵਾਲੇ ਇੰਸਟਾਗ੍ਰਾਮ ਤੇ, ਹਨਾ?
ਲਾਡੀ ਸੈਣੀ ਇੰਸਟਾਗ੍ਰਾਮ ਦਾ ਚੈਨਲ ਹੈ ਜੀ, ਤੁਸੀਂ ਉੱਥੇ ਜਾ ਕੇ ਵੀ ਇਹੋ ਜਿਹੀਆਂ ਚੀਜ਼ਾਂ ਵਾਧੂ ਦੇਖ ਸਕਦੇ ਹੋ।
ਹਾਂ, ਚਲੋ ਸਾਰੇ ਵੀਰਾਂ ਨੂੰ ਪਿਆਰ ਭਰੀ।